ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ ਚਨਾਰ ਬ੍ਰਾਂਡ ਦੀ, ਡਿਵਾਈਨ ਸਿਲਕ ਦੇ ਵਿੱਚ ਹੈ ਜੀ। ਪ੍ਰੀਮੀਅਮ ਟੈਬੀ ਲਾਈਨਿੰਗ ਕਹਿੰਦੇ ਨੇ, ਡਿਵਾਈਨ ਸਿਲਕ ਦਾ ਇਹਦਾ ਨਾਮ ਆਊਗਾ ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ, ਟੈਬੀ ਲਾਈਨਿੰਗ ਡਿਜੀਟਲ ਪ੍ਰਿੰਟ ਦਾ ਸੂਟ ਆਊਗਾ ਜੀ। ਢਾਈ ਮੀਟਰ ਵੀ ਮਿਲ ਜੂਗਾ, ਪੰਜ ਮੀਟਰ ਵੀ ਮਿਲ ਜੂਗਾ। ਪੰਜ ਮੀਟਰ ਦੋ ਹਜ਼ਾਰ ਰੁਪਏ ਦਾ, ਢਾਈ ਮੀਟਰ ਹਜ਼ਾਰ ਰੁਪਏ ਦਾ। ਡਿਜ਼ਾਈਨ ਬਹੁਤ ਸੋਹਣੇ ਆਏ ਨੇ, ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਜਲਦੀ ਜਲਦੀ ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਸਿਰਫ ਹਜ਼ਾਰ ਰੁਪਏ ਦਾ ਢਾਈ ਮੀਟਰ ਹੈ ਜੀ, ਦੋ ਹਜ਼ਾਰ ਦਾ ਪੰਜ ਮੀਟਰ। ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ, ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਪ੍ਰਿੰਟ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਆਏ ਨੇ। ਜਿਹੜੇ ਕਸਟਮਰ ਨੇ ਜਿਹੜਾ ਬੁੱਕ ਕਰਨਾ, ਪਲੀਜ਼ ਜਲਦੀ ਬੁੱਕ ਕਰ ਲਓ। ਲਿਮਟਿਡ ਜਿਹਾ ਸਟਾਕ ਹੈ, ਨਵਾਂ ਸਟਾਕ ਹੈ ਜੀ। ਟੈਬੀ ਲਾਈਨਿੰਗ ਡਿਵਾਈਨ ਸਿਲਕ ਦੇ ਵਿੱਚ ਹੈ ਜੀ। ਪ੍ਰਿੰਟ ਦੇਖੋ ਜੀ, ਕਿੰਨੇ ਸ਼ਾਨਦਾਰ ਪ੍ਰਿੰਟ ਆਏ ਨੇ। ਡਿਜੀਟਲ ਦੇ ਵਿੱਚ ਪ੍ਰਿੰਟ ਆਉਣਗੇ ਸਾਰੇ। ਬਹੁਤ ਸੋਹਣੇ ਪ੍ਰਿੰਟ ਆਏ ਨੇ ਜੀ, ਇੱਕ ਤੋਂ ਇੱਕ ਪ੍ਰਿੰਟ ਸੋਹਣਾ। ਦੇਖੋ ਜੀ, ਕਿੰਨੇ ਸੋਹਣੇ ਸਿਲੈਕਟਡ ਜਿਹੇ ਪ੍ਰਿੰਟ ਮੰਗਵਾਏ ਨੇ। ਚਨਾਰ ਬ੍ਰਾਂਡ ਦਾ ਕੱਪੜਾ ਸਭ ਤੋਂ ਮਹਿੰਗਾ ਬ੍ਰਾਂਡ ਹੈ ਜੀ, ਇਹ ਸਭ ਤੋਂ ਮਹਿੰਗਾ ਬ੍ਰਾਂਡ ਹੈ, ਉਹਦੀ ਪ੍ਰੀਮੀਅਮ ਕੁਆਲਿਟੀ ਹੈ। ਦੇਖੋ ਜੀ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਮੰਗਾਇਆ ਜੀ। ਚਿਨਾਰ ਬ੍ਰਾਂਡ ਦੀ ਟੈਬੀ ਲਾਈਨਿੰਗ ਡਿਵਾਈਨ ਸਿਲਕ, ਢਾਈ ਮੀਟਰ ਹਜ਼ਾਰ ਰੁਪਏ ਦਾ ਜੀ, ਪੰਜ ਮੀਟਰ ਦੋ ਹਜ਼ਾਰ ਰੁਪਏ ਦਾ। ਜਿਹੜੇ ਭੈਣ ਨੇ ਬੁੱਕ ਕਰਨਾ, ਪਲੀਜ਼ ਜਲਦੀ ਬੁੱਕ ਕਰ ਲਓ ਜੀ। ਸਕਰੀਨਸ਼ਾਟ ਲਈ ਚਲੋ। ਆਰਡਰ ਪਲੇਸ ਤੁਸੀਂ ਸਾਨੂੰ WhatsApp ਤੇ ਕਰਨਾ ਜੀ। ਆਰਡਰ ਪਲੇਸ ਤੁਸੀਂ ਸਾਨੂੰ WhatsApp ਤੇ ਕਰਨਾ ਹੈ, ਸਕਰੀਨ ਤੇ ਨੰਬਰ ਤਾਂ ਹੈਗਾ, ਸ਼ਾਪ ਤੇ ਵਿਜ਼ਿਟ ਕਰਨਾ ਹੈ, ਅਲੀਸ਼ੇਰ ਸ਼ੋਰੂਮ ਭੀਖੀ ਜੀ। ਜਲਦੀ ਜਲਦੀ ਆਨਲਾਈਨ ਆਰਡਰ ਵੀ ਬੁੱਕ ਕਰ ਲਓ ਜੀ, ਸਟਾਕ ਲਿਮਟਿਡ ਜਾਏ ਕਿਉਂਕਿ ਨਾਲ ਦੀਆਂ ਸੋਲਡ ਆਊਟ ਹੋ ਜਾਊਗਾ ਜੀ। ਬਹੁਤ ਸੋਹਣਾ ਸਟਾਕ ਆਏਗਾ, ਟੈਬੀ ਲਾਈਨਿੰਗ ਡਿਵਾਈਨ ਸਿਲਕ, ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਪ੍ਰਾਈਸ ਢਾਈ ਮੀਟਰ ਹਜ਼ਾਰ ਦਾ ਜੀ, ਪੰਜ ਮੀਟਰ ਦੋ ਹਜ਼ਾਰ ਰੁਪਏ ਦਾ। ਜਿਹੜੀ ਭੈਣ ਨੇ ਬੁੱਕ ਕਰਨਾ, ਪਲੀਜ਼ ਜਲਦੀ ਬੁੱਕ ਕਰ ਲਓ ਜੀ। ਉਹ ਬਹੁਤ ਸੋਹਣੀ ਕਲੈਕਸ਼ਨ ਆਈ ਹੈ, ਚਨਾਰ ਬ੍ਰਾਂਡ ਦੀ ਹੈ ਜੀ, ਪ੍ਰੀਮੀਅਮ ਕਲੈਕਸ਼ਨ ਹੈ, ਬਹੁਤ ਸੋਹਣੀ ਜੀ। ਲਓ ਜੀ, ਬ੍ਰਾਂਡ ਚੈੱਕ ਕਰ ਲਓ ਇੱਕ ਵਾਰ ਫੇਰ। ਚਨਾਰ ਬ੍ਰਾਂਡ ਹੈ, ਸਭ ਤੋਂ ਮਹਿੰਗਾ ਬ੍ਰਾਂਡ ਹੈ ਜੀ ਇਹ। ਬਹੁਤ ਸੋਹਣੀ ਕਲੈਕਸ਼ਨ ਬਣਾਉਂਦਾ ਜੀ ਇਹ ਕੱਪੜਾ, ਬਹੁਤ ਸੋਹਣਾ ਬ੍ਰਾਂਡ ਹੈ।